ਯੂਟਿਊਬ ਦੇ ਮਾਧਿਅਮ ਰਾਹੀਂ ਆਪਣੇ ਹੀ ਚੈਨਲ ਤੇ ਵੀਡੀਓ ਵੇਖਣ ਵਾਲੇ ਰੱਬ ਵਰਗੇ ਸਰੋਤਿਆਂ ਦਾ ਬਹੁਤ ਸਾਰਾ ਮਾਣ ਕਰਦੇ ਆਂ, ਸਵਾਗਤ ਕਰਦੇ ਆਂ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਕੁਛ ਦਿਨ ਤਬੀਅਤ ਠੀਕ ਨਾ ਹੋਣ ਕਰਕੇ ਅਸੀਂ ਕੋਈ ਵੀਡੀਓ ਅਪਲੋਡ ਨਹੀਂ ਕਰ ਸਕੇ। ਤੇ ਅੱਜ ਅਸੀਂ ਤੁਹਾਨੂੰ ਇੱਕ ਮੁੰਡੇ ਦੇ ਵਿਆਹ ਤੇ ਬੋਲੀ ਜਾਣ ਵਾਲੀ ਘੋੜੀ ਸੁਣਾਉਣ ਲੱਗੇ ਆਂ ਜੀ। ਇਸ ਘੋੜੀ ਨੂੰ ਸੁਣੋ ਤੇ ਇਸ ਦਾ ਆਨੰਦ ਮਾਣੋ ਜੀ। ਤੇ ਸੁਣ ਕੇ ਸਾਨੂੰ ਜ਼ਰੂਰ ਦੱਸਣਾ ਜੀ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ। ਅੱਗੇ ਅੱਗੇ ਸਾਡੀਆਂ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ। ਤੇ ਸੁਣੋ ਹੁਣ ਇਹ ਘੋੜੀ ਤੇ ਇਸ ਦਾ ਆਨੰਦ ਮਾਣੋ ਜੀ।
ਕੌਣ ਵੀਰਾ ਵੇ ਤੇਰੇ ਸ਼ਗਨ ਮਨਾਵੇ, ਕੌਣ ਵੀਰਾ ਵੇ ਤੇਰੇ ਸ਼ਗਨ ਮਨਾਵੇ। ਕੌਣ ਪੜ੍ਹੇ ਅਖ਼ਬਾਰਾਂ ਵੀਰਾ ਵੇ ਤੇਰੇ ਸ਼ਗਨਾਂ ਦੀਆਂ, ਸ਼ਗਨਾਂ ਦੀਆਂ ਛਪ ਗਈਆਂ ਅਖ਼ਬਾਰਾਂ ਵੀਰਾ ਵੇ ਤੇਰੇ ਸ਼ਗਨਾਂ ਦੀਆਂ। ਅੰਮੜੀ ਵੀਰਾ ਵੇ ਤੇਰੇ ਸ਼ਗਨ ਮਨਾਵੇ, ਅੰਮੜੀ ਵੀਰਾ ਵੇ ਤੇਰੇ ਸ਼ਗਨ ਮਨਾਵੇ।
ਬਾਬਲ ਪੜ੍ਹੇ ਅਖ਼ਬਾਰਾਂ ਵੀਰਾ ਵੇ ਤੇਰੇ ਸ਼ਗਨਾਂ ਦੀਆਂ, ਸ਼ਗਨਾਂ ਦੀਆਂ ਛਪ ਗਈਆਂ ਅਖ਼ਬਾਰਾਂ ਵੀਰਾ ਵੇ ਤੇਰੇ ਸ਼ਗਨਾਂ ਦੀਆਂ, ਸ਼ਗਨਾਂ ਦੀਆਂ ਛਪ ਗਈਆਂ ਅਖ਼ਬਾਰਾਂ ਵੀਰਾ ਵੇ ਤੇਰੇ ਸ਼ਗਨਾਂ ਦੀਆਂ।
ਪਾਬੋ ਵੀਰਾ ਵੇ ਤੇਰੇ ਸ਼ਗਨ ਮਨਾਵੇ, ਪਾਬੋ ਵੀਰਾ ਵੇ ਤੇਰੇ ਸ਼ਗਨ ਮਨਾਵੇ।
ਵੀਰਾ ਪੜ੍ਹੇ ਅਖ਼ਬਾਰਾਂ ਵੀਰਾ ਵੇ ਤੇਰੇ ਸ਼ਗਨਾਂ ਦੀਆਂ, ਸ਼ਗਨਾਂ ਦੀਆਂ ਛਪ ਗਈਆਂ ਅਖ਼ਬਾਰਾਂ ਵੀਰਾ ਵੇ ਤੇਰੇ ਸ਼ਗਨਾਂ ਦੀਆਂ, ਸ਼ਗਨਾਂ ਦੀਆਂ ਛਪ ਗਈਆਂ ਅਖ਼ਬਾਰਾਂ ਵੀਰਾ ਵੇ ਤੇਰੇ ਸ਼ਗਨਾਂ ਦੀਆਂ। ਤਾਈ ਵੀਰਾ ਵੇ ਤੇਰੇ ਸ਼ਗਨ ਮਨਾਵੇ, ਤਾਈ ਵੀਰਾ ਵੇ ਤੇਰੇ ਸ਼ਗਨ ਮਨਾਵੇ। ਤਾਇਆ ਪੜ੍ਹੇ ਅਖ਼ਬਾਰਾਂ ਵੀਰਾ ਵੇ ਤੇਰੇ ਸ਼ਗਨਾਂ ਦੀਆਂ, ਸ਼ਗਨਾਂ ਦੀਆਂ ਛਪ ਗਈਆਂ ਅਖ਼ਬਾਰਾਂ ਵੀਰਾ ਵੇ ਤੇਰੇ ਸ਼ਗਨਾਂ ਦੀਆਂ, ਸ਼ਗਨਾਂ ਦੀਆਂ ਛਪ ਗਈਆਂ ਅਖ਼ਬਾਰਾਂ ਵੀਰਾ ਵੇ ਤੇਰੇ ਸ਼ਗਨਾਂ ਦੀਆਂ। ਮਾਮੀ ਵੀਰਾ ਵੇ ਤੇਰੇ ਸ਼ਗਨ ਮਨਾਵੇ, ਮਾਮੀ ਵੀਰਾ ਵੇ ਤੇਰੇ ਸ਼ਗਨ ਮਨਾਵੇ। ਮਾਮਾ ਪੜ੍ਹੇ ਅਖ਼ਬਾਰਾਂ ਵੀਰਾ ਵੇ ਤੇਰੇ ਸ਼ਗਨਾਂ ਦੀਆਂ, ਸ਼ਗਨਾਂ ਦੀਆਂ ਛਪ ਗਈਆਂ ਅਖ਼ਬਾਰਾਂ ਵੀਰਾ ਵੇ ਤੇਰੇ ਸ਼ਗਨਾਂ ਦੀਆਂ, ਸ਼ਗਨਾਂ ਦੀਆਂ ਛਪ ਗਈਆਂ ਅਖ਼ਬਾਰਾਂ ਵੀਰਾ ਵੇ ਤੇਰੇ ਸ਼ਗਨਾਂ ਦੀਆਂ, ਸ਼ਗਨਾਂ ਦੀਆਂ ਛਪ ਗਈਆਂ ਅਖ਼ਬਾਰਾਂ ਵੀਰਾ ਵੇ ਤੇਰੇ ਸ਼ਗਨਾਂ ਦੀਆਂ, ਸ਼ਗਨਾਂ ਦੀਆਂ ਛਪ ਗਈਆਂ ਅਖ਼ਬਾਰਾਂ ਵੀਰਾ ਵੇ ਤੇਰੇ ਸ਼ਗਨਾਂ ਦੀਆਂ।